ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਹਾਂ ਦੋਸਤੋ। ਗੁਰਲਾਲ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਤਿੰਨ ਪਸ਼ੂ ਵਿਖਾਉਣੇ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ, ਇੱਕ ਗੱਭਣ ਵੈੜ ਦਿਖਾ ਦਿਆਂਗੇ। ਮਾਲ ਸਾਫ ਸੁਥਰਾ ਹੁੰਦਾ, ਠੀਕ ਆ ਜੀ। ਪਸ਼ੂ ਰੂਟੀਨ ਦੇ ਵਿੱਚ ਹੀ ਆਏ ਗਏ ਰਹਿੰਦੇ ਆ। ਬਾਕੀ ਜਿਹੜੇ ਸੱਜਣ ਆਪਣੇ ਨਾਲ ਨਵੇਂ ਜੁੜੇ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ, ਠੀਕ ਆ ਜੀ। ਡੱਲ ਪਿੰਡ ਭਿੱਖੀਵਿੰਡ ਤੋਂ ਤਕਰੀਬਨ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਤੇ ਆ। ਵਾਂ ਤਾਰਾ ਸਿੰਘ, ਇੱਧਰ ਖਾਲੜਾ ਪਿੰਡ ਵੱਡਾ ਬਿਲਕੁਲ ਲੱਗ ਗਿਆ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ। ਡਲੇਰੀ, ਮਾੜੀ ਮੇਘਾ, ਇਹ ਪਿੰਡ ਇੱਧਰਲੇ ਸਾਈਡ ਆ ਜਾਂਦੇ ਆ। ਤੇ ਕੋਈ ਵੀ ਭਰਾ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਉਂਦਾ, ਠੀਕ ਆ ਜੀ, ਹਰੀਕੇ ਪੱਤਨ ਤੋਂ ਕੋਈ ਪੈਂਤੀ ਅਠੱਤੀ ਕਿਲੋਮੀਟਰ ਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ ਗਿਆਰਾਂ ਨਵੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਠੀਕ ਆ ਜੀ। ਸਮਾਂ ਮਾਰਨਿੰਗ ਦੇ ਕੋਈ ਦਸ ਕੁ ਵਜੇ ਦਾ। ਸੂਈਆਂ ਸਵਾਈਆਂ ਮੱਝਾਂ ਨੇ, ਠੀਕ ਆ ਜੀ, ਬੋਲੇ 'ਚ। ਬਾਕੀ ਅੱਜ ਭਲਕ ਪਸ਼ੂ ਸੂਏ ਸਵਾਏ ਆ, ਜੇਰ ਜੂਰ ਪ੍ਰੋਪਰ ਪਾ ਦਿੱਤੀ ਇਹਨਾਂ ਮੱਝਾਂ ਝੋਟੀਆਂ ਨੇ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਗੁਰਲਾਲ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਕਾਇਮ ਆ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ ਸਿੰਘ।
ਹਾਂਜੀ।
ਲੈ ਵੀ ਗੁਰਲਾਲ, ਮੈਨੂੰ ਤਾਂ ਮਾਲ ਗੱਭਣ ਪਾਉਣਾ ਸੀ ਤੇ ਮੱਝਾਂ ਅੱਜ ਭਲਕ ਰਾਤੀ ਸੂਪੀਆਂ।
ਸੰਧੂ ਸਾਹਿਬ, ਰਾਤੀ ਤੁਹਾਡੇ ਨਾਲ ਜ਼ਿਕਰ ਕੀਤਾ ਵੀ ਗੱਭਣ ਪਸ਼ੂ ਤਿੰਨੇ।
ਆ
ਆਹ ਕਰਮ ਵਾਲੀ ਤੜਕੇ ਚਾਰ ਵਜੇ ਸੂਪੀ ਆ।
ਓਕੇ।
ਇਹਨੇ ਛੇ ਵਜੇ ਜੇਰ ਪਾਤੀ ਆ ਤੇ ਮੁੜ ਕੇ ਛੇ ਵਜੇ ਉਹ ਸੂਪੀ ਆ।
ਲੈ ਅਗੜ ਪਿਛੜੀ ਸੂਪੀਆਂ ਹੈ।
ਉਹਨੇ ਅੱਠ ਵਜੇ ਪਾਤੀ ਆ। ਹਾਂ, ਦੋ ਦੋ ਢਾਈਆਂ ਢਾਈਆਂ ਘੰਟੇ ਬਾਅਦ ਜੋਰਾਂ ਪਾਤੀਆਂ ਦੋਨੇ।
ਚੱਲ ਵਧੀਆ ਹੋ ਗਿਆ ਹਨਾ ਇੱਕ ਗੱਲੋਂ।
ਹਾਂ, ਹੁਣ ਤੇ ਸੂਈਆਂ ਸਵਾਈਆਂ ਐ, ਬੌਲਾ ਬਣਾਓ ਜਾ ਕੇ ਤੇ ਜਿਸ ਤਰ੍ਹਾਂ ਮਰਜ਼ੀ ਤਸੱਲੀਆਂ ਕਰੋ।
ਆਹ ਬਸ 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 ਬਸ, ਬਿਲਕੁਲ ਜੀ ਬਿਲਕੁਲ।
ਜ਼ੋਰ ਦਾ ਵੀ ਫਿਕਰ ਲੈ ਗਿਆ, ਬੱਚੇ ਵੀ ਲੈ ਲਏ ਆ।
ਲਓ ਵੀ ਜਿਹੜਾ ਹਨੇਰੇ ਸਵੇਰੇ ਜਾਗਣਾ ਕਿਸੇ ਭਰਾ ਨੇ, ਠੀਕ ਆ ਜੀ, ਉਹ ਖਤਮ ਹੋ ਗਿਆ।
ਹਾਂ, ਇੱਧਰ ਦੇਖੋ। ਹਾਂ,
ਬਾਕੀ ਜੇਰਾਂ ਜੂਰਾਂ ਪ੍ਰੋਪਰ ਪਾ ਦਿੱਤੀਆਂ ਨੇ ਤੇ ਫੁੱਲ ਹੀ ਵਜਨ ਲੋਡ ਦੇ ਵਿੱਚ ਇੱਕ ਜਿਹੜੀ ਤੁਸੀਂ ਸਾਹਮਣੇ ਮੱਝ ਦੇਖ ਰਹੇ ਜੀ,
ਇਹਨੇ ਸੰਧੂ ਸਾਹਿਬ ਮਾਲੀ ਨੂੰ ਜਨਮ ਦਿੱਤਾ ਇਹ ਕਰਮ ਵਾਲੀ ਨੇ।
ਮਗਰ ਕਟਾ ਆ ਗਿਆ।
ਵੇਖੋ ਕਟਾ ਵੀ।
ਲਓ ਜੀ, ਮਗਰ ਕਟਾ। ਸੂਵੇ ਕਿੰਨਵੇਂ, ਤੀਜਾ ਕੁ?
ਸੂਆ ਸੰਧੂ ਸਾਹਿਬ ਤੀਜਾ ਸੂਈ ਜੇ, ਦੂਜੇ ਸੂਏ ਨੇ ਸੋਲਾਂ ਸਤਾਰਾਂ ਕਿਲੋ ਦੁੱਧ ਮੱਝ ਨੇ ਭਰਿਆ ਜੀ। ਹੁਣ ਤੀਜੇ ਸੂਏ ਅੱਜ ਸੂਬੀ ਜੇ ਕਰਮ ਵਾਲੀ।
ਠੀਕ ਆ ਠੀਕ ਆ। ਲਓ ਜੀ, ਤੀਜਾ ਸੂਆ ਸੂਪੀ ਆ ਮੱਝ ਤੇ ਫੁੱਲ ਹੀ ਵਜਨ ਲੋਡ ਆ ਮੇਰੇ ਵੀਰ, ਕਰੋ ਚੈੱਕ, ਠੀਕ ਆ ਜੀ।
ਹਾਂ, ਅਜੇ ਸੰਧੂ ਸਾਹਿਬ ਸੂਈ ਸਵਾਈ ਹੈ ਕਰਮ ਵਾਲੀ ਤੇ ਕੋਈ ਮਨ ਪੱਕੇ ਤੋਂ ਜ਼ਿਆਦਾ ਹੀ ਬੱਚਾ ਪੰਜਾਹ ਸੱਠ ਕਿਲੋ ਦਾ ਬੱਚਾ ਦਿੱਤਾ, ਕੋਈ ਦਸ ਪੰਦਰਾਂ ਕਿਲੋ ਜ਼ੋਰ ਸੁੱਟੀ ਹੈ।
ਪੂਰਾ ਭਾਰਾ ਬਾਡਾ ਆ, ਬੱਚਾ ਬੜਾ ਪਲਿਆ ਪਲੀਤਾ ਹਨਾ। ਆ ਸੋ ਮਗਰ ਕਟਾ ਆ ਗਿਆ, ਠੀਕ ਆ ਜੀ।
ਹਾਂ
ਨਾੜੂਆ ਬਿਲਕੁਲ ਗਿੱਲਾ ਨਾਲ ਆ, ਕਿਉਂਕਿ ਜੇਰ ਜੂਰ ਪ੍ਰੋਪਰ ਪਾਈ ਆ, ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦਿਆਂਗੇ। ਸੋ ਲੋਡ ਲਾੜ ਤੁਸੀਂ ਇੱਕ ਵਾਰੀ ਚੈੱਕ ਕਰੋ, ਠੀਕ ਆ।
ਸੰਧੂ ਸਾਹਿਬ, ਜਿੱਡਾ ਨੇ ਕਰਮ ਵਾਲੀ ਨੇ ਬੱਚਾ ਦਿੱਤਾ, ਆਮ ਮੱਝਾਂ ਸ਼ਾਮਾਂ ਤਾਈਂ ਉੱਠਦੀਆਂ ਨਹੀਂ, ਇਹਨੂੰ ਕੋਈ ਪਰਵਾਹ ਹੀ ਨਹੀਂ ਅਜੇ ਵੀ। ਵੇਖੋ
ਲੈ ਵੀ ਗੁਰਲਾਲ, ਕੋਈ ਪਿੱਛੋਂ ਡਿਟੇਲ ਦੂਜੇ ਸੂਬੇ ਦੇ ਵਿੱਚ ਕੋਈ ਦੁੱਧ?
ਡਿਟੇਲ ਸੰਧੂ ਸਾਹਿਬ, ਇਹਨੇ ਦੂਜੇ ਸੂਏ ਸੋਲਾਂ ਕਿਲੋ ਦੁੱਧ ਮੱਝ ਨੇ ਚਵਾਇਆ ਏ ਤੇ ਪਰਸੋਂ ਸ਼ਾਮੀ ਵੀਰ ਦੀ ਸਲਾਹ ਬਣੀ ਵੇਚਣ ਦੀ ਤੇ ਕੱਲ ਆਪਾਂ ਸ਼ਾਮੀ ਜਾ ਕੇ ਖਰੀਦੀ ਆ ਤੇ ਸਾਰੇ ਫੈਨ ਜਿੰਨੇ ਆਪਣੇ ਏਰੀਏ ਦੇ ਭਰਾ ਗਏ ਤੇ ਹਾਂ ਸਾਰੇ ਪਹੁੰਚੇ, ਸਾਰੇ ਮੁੱਲ ਲਾਏ ਆ, ਜ਼ੋਰ ਸਾਰਿਆਂ ਲਾਇਆ ਤਣਾ ਤੱਕ ਤੇ।
ਠੀਕ ਆ ਜੀ। ਆ ਆ ਠੀਕ ਆ। ਆ ਸਾਰੇ ਪਹੁੰਚੇ ਆ ਹੈ, ਸਾਰਾ ਜ਼ੋਰ ਲਾਇਆ ਫਿਰ ਹੈ। ਹਾਂ ਲੈ ਵੀ ਕੁੰਡੀਆਂ ਦੇ ਸਿੰਗ ਫਸ ਗਏ ਫਿਰ ਹੈ।
ਏਡੀ ਮੱਝ ਤੁਹਾਨੂੰ ਪਤਾ ਸੰਧੂ ਸਾਹਿਬ ਫਿਰ ਦਿਲ ਕੱਢ ਕੇ ਲੈਣੀ ਪੈਂਦੀ ਆ ਨਾ, ਕਈ ਗੱਭਣ ਤੋਂ ਮੁੜਦੇ ਵੀ ਗੱਭਣ ਆ, ਪੈਸੇ ਜ਼ਿਆਦੇ ਆ, ਪਰ ਆਪਾਂ ਨੀ ਜ਼ਿਆਦੇ ਮੰਗਣੇ, ਆਪਾਂ ਜਿੱਥੇ ਦੇਣੀ ਉਹ ਕੰਮ ਕਰਨਾ।
ਹਾਂ ਆ ਠੀਕ ਆ। ਹਾਂ
ਕੱਦ ਦੇ ਹਿਸਾਬ ਨਾਲ ਸਿੰਗ ਵਿਖਾ ਦੋ ਮੱਝ ਦਾ।
ਲਓ ਜੀ, ਮੂੰਹ ਮੱਥਾ ਚੈੱਕ ਕਰੋ, ਗੋਲ ਸਿੰਗ ਆ। ਬਾਕੀ ਬਾਡੀ ਸਟਰਕਚਰ ਦੇ ਹਿਸਾਬ ਨਾਲ ਭਾਵੇਂ ਹੋਰ ਵੀ ਖੁੱਲਾ ਸਿੰਗ ਹੁੰਦਾ ਉਹ ਵੀ ਜੱਚਦਾ ਸੀ, ਪਰ ਸਿੰਗ ਛੋਟਾ, ਠੀਕ ਆ।
ਇਹਨੂੰ ਸੰਧੂ ਸਾਹਿਬਾਂ ਦੇ ਗਿੱਠ ਗਿੱਠ ਦਾ ਵਿਰਲਾ
ਉੱਤੋਂ ਵੇਖੋ ਕਰਮ ਵਾਲੀ ਗੱਜਾਂ ਦੀ ਗੱਜ ਚੌੜੀ ਆ ਪਿੱਠ ਪੁੜੇ ਵਾਲੀ ਸਾਈਡ ਤੋਂ ਤੇ ਫੁੱਲ ਹੀ ਵਜਨ ਲੋੜ ਆ। ਵੈਸੇ ਹੁਣ ਸੂਸ ਵਾ ਕੇ ਕਰਮ ਵਾਲੀ, ਠੀਕ ਆ ਜੀ, ਜੇਰ ਜੂਰ ਪ੍ਰੋਪਰ ਪਾ ਕੇ ਬਿਲਕੁਲ ਉਧਰੋਂ ਫ੍ਰੀ ਹੋ ਗਈ, ਪਰ ਫਿਰ ਵੀ ਮਹਿਸੂਸ ਨਹੀਂ ਕਰਾਉਂਦੀ ਵੀ ਕਿਸੇ ਸੂਸ ਵਾ ਦੇ ਵਿੱਚ ਆਈ ਆ, ਕਿਉਂ ਰਾਜੀ ਰੂਜੀ ਪੂਰੀ ਆ ਮੱਝ।
ਹਾਥੀ ਆ ਸੰਧੂ ਸਾਹਿਬ।
ਤੇ ਦਲੇਰ ਬਾਠ ਕਹਿੰਦਾ ਸੀਗਾ ਵੀ ਜਿਵੇਂ ਨਾ ਭਈਆਂ ਨੂੰ ਕਹੀਏ ਨਾ ਵੀ ਜਿਵੇਂ ਵਿਰਲਾ ਤੋਂ ਵਿਰਲਾ ਝੋਨਾ ਲਾਓ, ਉਹੋ ਜਿਹਾ ਥਣ ਹੈ।
ਤੇ ਜ਼ਿਆਦਾ ਹੁੰਦਾ ਏ, ਤੇ ਜ਼ਿਆਦਾ ਹੁੰਦਾ ਉਹ ਉਹ ਹਿਸਾਬ ਜੇ।
ਆਹੋ ਆ ਮੱਝ ਵੱਡੀ ਲੈਣੀ ਹੈ।
ਚੱਲ ਕਰਮ ਵਾਲੀਏ, ਚਵਾਈ ਕਰਾਉਣੇ ਸੰਧੂ ਸਾਹਿਬ ਇਹਦੀ ਚੈੱਕ ਫਿਰ।
ਆਹ ਦੇਖੋ ਜੀ, ਆਹ ਦੇਖੋ ਜੀ, ਠੀਕ ਆ ਜੀ।
ਜਿੱਡਾ ਥਣ ਮੋਟਾ ਲੱਗਾ ਨਾ ਇਹਨੂੰ, ਓਡੀ ਦੇਖੋ ਫਿਰ ਚਵਾਈ ਇਹਦੀ,
ਹਾਂ ਆਹ ਲੈ ਵੀ ਬਿਲਕੁਲ ਉਹ ਫੱਟੀ ਵਾਲੀ ਧਾਰ ਆ ਜੀ।
ਪੋਟੇ ਲਾਉਣੇ ਆ ਇਹਦੇ,
ਲੈ ਵੀ ਕੋਈ ਤਿੰਨ ਦੀ ਮੋਟਰ ਮੰਨੇ, ਠੀਕ ਆ ਜੀ, ਕੋਈ ਦੋ ਦੀ ਮੰਨੇ। ਆ ਵੇਖੋ, ਵੇਖੋ ਪ੍ਰੈਸ਼ਰ ਆ।
ਜਿਹੋ ਜਿਹੀ ਮਰਜ਼ੀ ਮੰਨੇ। ਆ ਵੇਖੋ ਦੁੱਧ ਆਪਣੇ ਆਪ ਵਗੂਗਾ।
ਸੋ ਗਰਲ ਗਰਲੀ ਆ ਕਰਮਾਂ ਵਾਲੀ, ਠੀਕ ਆ ਜੀ।
ਸੰਧੂ ਸਾਹਿਬ ਇਹ ਨਹੀਂ ਨੀਲੀ ਮੋਹਰਾ ਜੀ ਨਗੀਨੇ ਲਿਆਈਦੇ ਆ, ਲਿਆਉਣੇ ਟੌਪ ਦੇ।
ਨਹੀਂ ਨਹੀਂ ਚੰਗੀ ਕੁਆਲਿਟੀ ਹੈਗੇ।
ਇੱਧਰ ਵੇਖੋ, ਹਾਂ ਜਿਹੜਾ ਮਰਜ਼ੀ ਇਹਨੂੰ ਕੋਈ ਚੋਲੇ।
ਲਓ ਜੀ ਥਣ ਵੇਖੋ,
ਇੱਧਰ ਵੇਖੋ ਚਵਾਈ ਵੇਖੋ।
ਨਹੀਂ ਬਾਹਲੀ ਚੀਜ਼ ਹੈ ਕਿ ਬਾਹਲੀ ਸਿਰਾ ਚੀਜ਼ ਨਿਕਲੀ ਪਈ ਆ ਵੇਖੋ।
ਹਾਂ
ਸੋ ਮੋਟੀ ਫੱਟੀ ਵਾਲੀ ਧਾਰ ਆ ਤੇ ਪੋਲੀ ਅਰੂਨ ਨਾਲੋਂ ਵੀ ਜ਼ਿਆਦੀ ਕਰਮਾਂ ਵਾਲੀ, ਠੀਕ ਆ ਜੀ।
ਆ ਵੇਖੋ ਆਪੇ ਦੁੱਧ ਵਗਦਾ ਜੀ।
ਆਹ ਵੇਖੋ ਜੀ।
ਅਜੇ ਦੋ ਤਿੰਨ ਕਿਲੋ ਸੰਧੂ ਸਾਹਿਬ ਚੋ ਕੇ ਇਹਨੂੰ ਪਿਆਤਾ ਕਰਮ ਵਾਲੀ ਨੂੰ।
ਸੋ ਇਹਨੂੰ ਆਂਦੇ ਆ ਵੀ ਗਰਲ ਗਰਲ ਹੀ ਆ ਚਵਾਈ, ਠੀਕ ਆ ਜੀ। ਆਂਢ ਗੁਆਂਢ ਕੋਈ ਆ ਹਾਂ ਨਹੀਂ ਚੰਗਾ, ਨਹੀਂ ਸੋਹਣਾ ਵਜਨ ਲੋੜ ਆ ਤਾਂ ਥੱਲਿਓਂ ਖਲਾਰ ਖਲੂਰ ਲੇਵੇ ਤਾਂ ਚੰਗਾ, ਠੀਕ ਆ ਜੀ।
ਇਹੋ ਜਿਹੇ ਲੇਵੇ ਸੰਧੂ ਸਾਹਿਬ ਦੁੱਧ ਦਿੰਦੇ ਜੇ ਸੋਲਾਂ ਸਤਾਰਾਂ ਕਿਲੋ ਜੇ ਆਂਦੇ ਭਰਾ, ਆਖਣ ਨੂੰ ਸਾਰੇ ਆਖ ਦਿੰਦੇ ਗੱਬਣਾ ਦਾ। ਇੱਧਰ ਦੇਖੋ, ਹੂੰ ਉੱਤੋਂ ਵੇਖੋ,
ਹਾਂ ਸੋ ਮੱਝ ਲੈ ਕੇ ਜਾਓਗੇ ਮੇਰੇ ਭਰਾ, ਠੀਕ ਆ ਜੀ। ਬਾਕੀ ਚਵਾਈ ਵੇ ਬਿਲਕੁਲ ਕਰਕੇ ਵੀ ਆਨੰਦ ਹੀ ਆਊਗਾ।
ਇੱਧਰ ਦੇਖੋ ਪਿੱਠ ਪੁੜਾ ਫਿਰ, ਕੱਦ ਵੇਖੋ ਫਿਰ ਇਹਦਾ।
ਹਾਂ ਫੁੱਲ ਹੀ ਵੱਡੀ ਹੈਗੇ।
ਹਾਂ
ਗੁਰਲਾਲ ਆਪਣੇ ਕੋਲੋਂ ਕਿੰਨੇ ਦੀ ਜਾਊਗੀ ਅੱਜ?
ਉਹਨਾਂ ਸੰਧੂ ਸਾਹਿਬ ਉਹਨਾਂ ਵੀਡੀਓ ਵੇਖਣੀ ਆ, ਉਹਨਾਂ ਮੰਗਿਆ ਆਪਣੇ ਤੋਂ ਇੱਕ ਸੱਠ,
ਆਹ ਵਾਹ ਜੀ ਵਾਹ। ਹਾਂ ਇਹ ਆਹੋ ਸਾਰੇ ਨੇ।
ਤੇ ਸਾਰਿਆਂ ਤੋਂ ਮੰਗਿਆ, ਸਾਰਿਆਂ ਪੈਸੇ ਲਾਏ ਆ। ਆਪਾਂ ਇੱਕ ਸੱਠ ਨਹੀਂ ਮੰਗਣਾ, ਡੇਢ ਨਹੀਂ ਮੰਗਣਾ, ਚਾਲੀ ਨਹੀਂ ਮੰਗਣਾ, ਤੀਹ ਨਹੀਂ ਮੰਗਣਾ, ਇੱਕ ਪੰਜੀ ਦੀ ਮੱਝ ਦੇਣੀ ਆ।
ਆਹ ਆਹ ਹਾਂ ਲੈ ਇੱਕ ਪੰਜੀ ਦੀ ਵੀ ਸਵਾ ਸੁਵਾ ਦੇ ਘਰਾਂ 'ਚ ਜਾਣੀ ਹੈ ਦੋਸਤੋ।
ਹਾਂਜੀ, ਸਵਾ ਸਵਾ ਦੇ ਘਰਾਂ 'ਚ ਮੱਝ ਦੇ ਦਾਂਗੇ।
ਬਾਕੀ ਮੱਝ ਵੇਖੋ ਮੇਰੇ ਵੀਰ, ਵੇਖੋ ਫੁੱਟ ਸਵਾ ਫੁੱਟ ਹੀ ਚੌੜੀ ਆ ਪਿੱਛੋਂ।
ਹਾਂ ਇੱਧਰ ਦੇਖੋ, ਰੂੰ ਨਾਲੋਂ ਪੋਲੀ ਆ,
ਹਾਂ ਵੀ ਉਹ ਕੱਲੀ ਕਹਿਣ ਵਾਲੀ ਗੱਲ ਨਹੀਂ ਵੀ ਇਹ ਨਹੀਂ ਵੀ ਕੋਈ ਭਰਾ ਖੋਟਾ ਜਿਹਾ ਪਸ਼ੂ ਲੈ ਕੇ ਜਾਊਗਾ ਵੀ ਸਵਾ ਲੱਖ ਰੁਪਈਏ ਲਾ ਦੇਣਾ ਤੁਸੀਂ। ਇਹ ਨਹੀਂ ਵੀ ਖੋਟਾ ਪਸ਼ੂ ਲੈ ਕੇ ਜਾਓਗੇ, ਮੱਝ ਲੈ ਕੇ ਜਾਓਗੇ ਜਿਹਨੂੰ ਮੱਝ ਕਹਿੰਦੇ ਆ, ਠੀਕ ਆ।
ਬਿੰਦੀਆਂ ਵੀ ਹੈਗੀਆਂ ਜੇ। ਤਿੰਨ ਹਜ਼ਾਰ ਸਵਾ ਛੋੜ ਇੱਕ ਬਾਈ ਦੀ ਜੱਸ ਨੂੰ ਦੇਣੀ ਆ, ਦੇਣੀ ਆ।
ਇੱਕ ਬਾਈ ਦੀ ਲੈ ਵੀ ਕਸਰਾਂ ਕੱਢਤੀਆਂ ਜੇ, ਇੱਕ ਲੱਖ ਬਾਈ ਹਜ਼ਾਰ ਦੀ ਇਹ ਜਾਂਦੀ ਰਹੂਗੀ ਅੱਜ, ਠੀਕ ਆ ਜੀ। ਅੱਗੇ ਮੇਰਾ ਭਰਾ ਆਹ ਦੇਖੋ।
ਇਹ ਚ ਸੰਧੂ ਸਾਹਿਬ ਨਫੇ ਨਫੇ ਵਾਲਾ ਕੰਮ ਨਹੀਂ, ਇਹ ਸਿਰਫ ਸ਼ੌਂਕ ਹੀ ਵੀ ਇਹਨੂੰ ਖਰੀਦਣਾ ਹੈ ਤੇ ਖਰੀਦ ਕੇ ਹਾਥੀ ਨੂੰ ਲਿਆਉਣਾ ਘਰੇ ਵਿਖਾਉਣਾ ਭੈਣ ਭਰਾਵਾਂ ਵਾਸਤੇ।
ਹਾਂ ਨਹੀਂ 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 ਚਲੋ ਇਹੋ ਜਿਹੇ ਕਰਮ ਵਾਲੇ ਪਹਿਲਾਂ ਵੀ ਕਈ ਆਏ ਤੇ ਕਈ ਗਏ ਨੇ, ਪਰ ਮੱਝ ਮੱਝ ਹੀ ਆ ਕਰਮ ਵਾਲੇ, ਠੀਕ ਆ ਜੀ।
ਹਾਂ ਹਾਂ ਸੰਧੂ ਸਾਹਿਬ ਇਹਦੇ ਨਾਲ ਦੀਆਂ ਡੇਢ ਡੇਢ ਦੀਆਂ ਇੱਕ ਇੱਕ ਚਾਲੀ ਪੰਤਾਲੀ ਦੀਆਂ ਪੰਜਾਹ ਦੀਆਂ ਸੱਠ ਤਾਈਂ ਵੇਚੀਆਂ ਵੀ ਆਪਾਂ।
ਸਵਾ ਲੱਖ ਨਹੀਂ। ਹਾਂ ਵੇਖਦੇ ਰਹੇ ਮਾਲਕ, ਵੇਖਦਾ ਰਿਹਾ
ਹਾਂ ਹੁਣ ਪਰ ਅੱਗੇ ਨਾਲੋਂ ਬਾਜ਼ਾਰ ਦਾ ਫਰਕ ਪੈਂਦਾ ਜਾਂਦਾ ਹੈ, ਦਸਾਂ ਪੰਦਰਾਂ ਦਿਨਾਂ ਤਾਈਂ ਫੁੱਲ ਕੰਮ ਮੱਕ ਜਾਣਾ।
ਪੈਂਦਾ ਜਾਂਦਾ। ਲਓ ਵੀ ਭਰਾਵੋ ਇੱਕ ਬਾਈ ਦੀ ਜਾਊਗੀ ਅੱਜ।
ਇੱਕ ਬਾਈ ਦੀ ਦੇਣੀ ਆ।
ਲਓ ਵੀ ਇੱਕ ਬਾਈ ਦੀ ਜਾਊਗੀ, ਸੇਵਾ ਕਰ ਲਿਓ ਮੇਰੇ ਵੀਰ, ਚੰਗੀ ਦੁੱਧ ਚੰਗਾ ਚਵਾ ਜਾਊਗੀ। ਕੋਈ ਪੰਦਰਾਂ ਸੋਲਾਂ ਸੋਲਾਂ ਨੂੰ ਮੱਥਾ ਲਾਉਂਦੀ ਰਹੀ ਆ ਦੂਜੇ ਸੂਬੇ, ਠੀਕ ਹੈ ਜੀ।
ਕੱਟਾ ਵੀ ਟੀਕੇ ਦਾ ਜੇ ਮਗਰੇ ਦੇ।
ਅੱਗੇ ਸੈਕਿੰਡ ਨੰਬਰ ਤੇ ਗੱਲ ਕਰਦੇ ਆ ਆਹ ਝੋਟੀ ਦੀ, ਗੁਰਲਾਲ ਵੀ ਸੂਈ ਹੈ।
ਝੋਟੀ ਸੰਧੂ ਸਾਹਿਬ ਦੂਜਾ ਸੂਆ ਅੱਜ ਹੀ ਸੂਈ ਇਹਦੀ, ਉਹ ਪਈ ਜੇ ਜੇਰ ਕਰਮ ਵਾਲੀ ਦੀ, ਇਹ ਬਾਅਦ ਚ ਸੂਈ, ਉਹ ਪਹਿਲਾਂ ਸੂਈ ਦੋ ਘੰਟੇ ਇਹਨੇ ਕੱਟੀ ਦਿੱਤੀ ਜੇ।
ਲਓ ਜੀ ਜੇਰ ਜੂਰ ਦੋ ਨੇ ਪਾਤੀ ਹੈ ਨਾ।
ਹਾਂ
ਲਓ ਜੀ ਮਗਰ ਇਹਦੇ ਕੱਟੀ ਆ ਗਈ ਹੈ, ਨਾੜੂ ਦੋ ਬੱਚਿਆਂ ਦੇ ਗਿੱਲੇ ਤੁਹਾਨੂੰ ਨਾਲ ਦਿਖਾਈ ਦੇਣਗੇ।
ਇਹ ਹੀ ਸੰਧੂ ਸਾਹਿਬ ਜੋਰ ਵੀ ਉਹ ਪਈ ਕਰਮ ਵਾਲੀ ਦੀ, ਉਹਦੀ ਸਵਾ ਸੁੱਟ ਆਇਆ ਮੈਂ।
ਠੀਕ ਹੈ ਠੀਕ ਹੈ। ਇਹ ਦੂਜੇ ਸੂਬੇ ਨਾ।
ਹਾਂਜੀ ਇਹ ਦੂਜੇ ਸੂਏ
ਲਓ ਜੀ ਦੂਜੇ ਸੂਬੇ ਸਿੰਗਲ ਹੱਡੀ ਆ, ਬਿਲਕੁਲ ਬਰੀਕ ਆ, ਪਤਲਾ ਪਿੰਡਾ, ਠੀਕ ਆ ਜੀ। ਆਰਡਰ ਆਰਡਰ ਦੀ ਆਪਾਂ ਤੁਹਾਨੂੰ ਮਾੜਾ ਕੱਢ ਕੇ ਬਾਹਰ ਦਿਖਾਉਣੇ, ਵਧੇਰੇ ਸਮਝ ਆਊਗੀ।
ਪੱਧਰ ਇਕਸਾਰ, ਕੁਝ ਧਾਰਾਂ ਧੂਰਾਂ ਮਾਰ ਕੇ ਇਹਦੀ ਵੀ ਤਸੱਲੀ ਕਰ ਲਈ ਫਿਰ।
ਕੱਟੀ ਸੰਧੂ ਸਾਹਿਬ ਇਹਦੇ ਮਗਰ ਟੌਪ ਦੀ, ਚੋਈਆਂ ਦੋ ਦੋ ਤਿੰਨ ਤਿੰਨ ਕਿਲੋ।
ਚਲੋ ਜੀ।
ਤਸੱਲੀ ਕੀਤੀ ਸੰਧੂ ਸਾਹਿਬ, ਬੱਚੇ ਲਿਆਏ ਆ।
ਹਾਂ, ਕਰੋ ਚੈੱਕ ਫਿਰ।
ਮੰਨ ਲਓ ਆਪਾਂ ਗਰੰਟੀ ਦੇ ਦਿੰਦੇ, ਮੱਝ ਬੱਚਾ ਨਾ ਲਵੇ।
ਹਾਂ ਫੇਰ ਲਓ ਵੀ ਇਹਨਾਂ ਦੀ ਬਿਲਕੁਲ ਹਾਂ ਤਸੱਲੀ ਹੋਈ ਹੈ, ਬੱਚੇ ਲਿਆ ਕੇ, ਠੀਕ ਆ ਜੀ, ਥੱਲਿਓਂ ਕੋਈ ਦੋ ਦੋ ਕਿਲੋ ਕਿਲੋ ਦੋ ਦੋ ਕਿਲੋ ਚੁਆਈ ਕੀਤੀ ਆ।
ਹਾਂ, ਆਪਾਂ ਤਸੱਲੀ ਕਰਕੇ ਫੇਰ ਆਵੇ, ਹੁਣ ਉਹਦੇ ਥੱਲੇ ਬੈਠੇ ਆ। ਆਵੇ ਆ ਜੇਰ ਪਈ ਜਿਹਦੀ, ਜੇਰ ਵਿਖਾ ਦਿਓ ਵੀਡੀਓ ਦੇ ਵਿੱਚ।
ਜੇਰਾ ਦੋਹਾਂ ਦੀਆਂ ਪਾਤੀਆਂ।
ਦੋਵੇਂ ਪਾਤੀਆਂ, ਉਹਦੀ ਛੋਟਾ ਆਇਆ ਸਗੋਂ।
ਚਲੋ ਜੀ, ਸੋ ਜੇਰਾ ਦੋਹਾਂ ਦੀਆਂ ਡੰਨ ਨੇ, ਠੀਕ ਆ।
ਇਹਦੀ ਆਵੇ ਇੱਥੇ ਰੱਖ ਲਈ। ਹਾਂਜੀ,
ਬੂਥੀ ਪਾਥੀ ਕਰੋ ਚੈੱਕ, ਛੋਟਾ ਸਿੰਗ ਆ ਵੇਖੋ।
ਬੂਥੀ ਵੇਖੋ ਸੰਧੂ ਸਾਹਿਬ, ਐ ਪਤਲੀ ਕਰਮਾਂ ਵਾਲੀ ਦੀ।
ਹਾਂ, ਉਸ ਤਰ੍ਹਾਂ ਵੀ ਧੀਰੀਆਂ ਧੂਰੀਆਂ ਹਨਾ, ਠੰਡੀਆਂ ਨੇ।
ਤੁਹਾਨੂੰ ਦੱਸਿਆ ਵੀ ਲਿਆਉਣੇ ਨਗੀਨੇ ਹੀ ਆ।
ਹੂੰ
ਮੱਝਾਂ ਬੰਨਣ ਨੂੰ ਭਾਵੇਂ ਦਿਹਾੜੀ ਦੀਆਂ ਦਸ ਇਕੱਠੀਆਂ ਕਰ ਲਾ, ਪਰ ਲਿਆਉਣਾ ਹੀਰਾ ਟੌਪ ਦਾ ਹੀ ਆ।
ਹਾਂ, ਕਰੋ ਚੈੱਕ ਜੀ, ਠੀਕ ਆ।
ਜਿਹੜੇ ਭੈਣ ਭਰਾ ਵੀ ਆਖਣ ਵੀ ਚੀਜ਼ ਹੈਗੀ ਆ।
ਆ ਵੇਖੋ ਨਖੇੜ ਤੇ ਬਿਲਕੁਲ ਬਿਲਕੁਲ ਕੋਈ ਵਿਚਾਰੇ ਨੇ ਇੱਕ ਵਾਰੀ ਪੈਸੇ ਲਾਉਣੇ ਹੁੰਦੇ ਆ ਸੋਚ ਸੋਚ ਕੇ, ਤੇ ਬਾਕੀ ਮੇਰਾ ਭਰਾ ਕੋਈ ਚਲੋ ਕੁਆਲਿਟੀ ਚੰਗੀ ਲੈ ਕੇ ਜਾਓਗੇ, ਚਵਾਈ ਇਹਦੀ ਵੀ ਸਿਰੇ ਸਾਟੀ ਹੋਊਗੀ।
ਵੈਸੇ ਨਿੱਤ ਨਿੱਤ ਨਹੀਂ ਸੰਧੂ ਸਾਹਿਬ ਲੱਗਦੇ। ਹਾਂ ਹਾਂਜੀ, ਹਾਂ, ਚੀਜ਼ ਸੰਧੂ ਸਾਹਿਬ ਕੁਆਲਿਟੀ ਵਾਲੀ ਚੀਜ਼ ਨਹੀਂ ਮਾੜੀ ਲਿਆਉਣੀ।
ਆਹ ਵੇਖੋ, ਹਾਂ
ਪੋਲੀ ਰੂ ਵਰਗੀ ਉਹ, ਬੱਚੇ ਦੇ ਖੜ ਕੇ ਮਨਾਉਂਦੇ ਧਾਰਾਂ ਦੀਆਂ।
ਕੋਈ ਗੱਲ ਨਹੀਂ, ਆਹ ਕਰਾ ਦੇ ਚੈੱਕ, ਆਹ ਲਿਖੋ ਜੀ, ਠੀਕ ਆ। ਸੋ ਹਜੇ ਸੂਈਆਂ ਸਵਾਈਆਂ ਨੇ ਮੱਝਾਂ ਮੇਰੇ ਭਰਾ, ਠੀਕ ਆ ਜੀ, ਕੋਈ ਦਿਹਾੜੀ ਡੰਗ ਤੱਕ ਪਸ਼ੂ ਪੱਠੇ ਡੱਕੇ ਖਾਊਗਾ, ਕੋਈ ਵੰਡ ਵੁੰਡ ਛਕੂਗਾ ਤੇ ਕਰਮ ਵਾਲੀਆਂ ਫੇਰ ਜਿਹੜੀਆਂ ਕੋਕਾ ਅੱਖ ਬਿਲਕੁਲ ਢਿੱਡ ਢੁੱਡ ਭਰਨਗੀਆਂ, ਠੀਕ ਆ।
ਅਜੇ ਸੰਧੂ ਸਾਹਿਬ ਬੌਲੇ ਜਿਹਾ ਕਰਮਾਂ ਵਾਲੀਆਂ, ਅਜੇ ਤੇ ਚਵਾਈ ਹੈਗੇ ਕੋਈ ਆ।
ਆ ਬਾਕੀ ਲੇਵੇ ਦੀ ਆਹ ਕੁਆਲਿਟੀ ਹੈ ਵੀਰੋ, ਬੈਕ ਸਾਈਡ ਤੋਂ ਤੁਸੀਂ ਇੱਕ ਵਾਰੀ ਚੈੱਕ ਕਰੋ। ਆਹ ਦੇਖ ਵੀ,
ਲੇਵੇ ਸੰਧੂ ਸਾਹਿਬ ਟੌਪ ਦੇ ਆ ਇਹ। ਪੋਲੀ ਚਵਾਈ ਇਹਦੀ ਵੀ, ਮੋਟੀਆਂ ਧਾਰਾਂ ਜੇ। ਹੂੰ ਇਧਰ ਦੇਖੋ ਆਹ ਪਿਛਲੇ, ਹਾਂ ਆਹ ਅਗਲੇ ਥਣਾਂ ਦੀ
ਠੀਕ ਆ ਬਈ। ਹਾਂ, ਇਹ ਮਗਰਲੇ ਥਣਾਂ ਦੀ ਹੈ ਨਾ। ਹਾਂ ਬਸ ਠੀਕ ਹੈ, ਓਕੇ ਓਕੇ, ਬਸ ਬਸ।
ਵਰਦੀਆਂ ਸੰਧੂ ਸਾਹਿਬ ਮੋਗੇ ਵਾਂਗੂ ਦੋਵੇਂ ਹੀ।
ਲਓ ਵੀ ਇਹ ਚਵਾਈ ਆਪਾਂ ਤੁਹਾਨੂੰ ਚੈੱਕ ਕਰਾਤੀ ਹੈ, ਠੀਕ ਆ ਜੀ। ਇੱਕ ਨੰਬਰ ਬਿਲਕੁਲ ਮੋਟੀ ਧਾਰ ਤੇ ਇਹਦਾ ਗੁਰਲਾਲ ਕੀ ਮੁੱਲ ਝੋਟੀ ਦਾ ਰਹੂਗਾ?
ਸੰਧੂ ਸਾਹਿਬ ਇੱਕ ਦਸ ਦੀ ਦੇ ਦਈਏ, ਵੱਡੀ ਝੋਟੀ
ਇੱਕ ਦਸ ਦੀ। ਕਸਰਾਂ ਕੁਸਰਾਂ ਕੱਢ ਕੇ ਇੱਕੋ ਇੱਕ ਹੀ ਗੱਲ ਕਰ ਦਈਏ,
ਨਿੱਕੇ ਵਾਲੀ ਕੱਢ ਦਈਏ ਪੂਰੇ ਲੱਖ ਦੀ।
ਮੈਂ ਨਾ ਪੂਰਾ ਪੂਰਾ ਕੇ ਇੱਕੇ ਵਾਰੀ ਕੇ ਪੂਰੇ ਲੱਖ ਦੀ ਕਰੀਏ ਛੋਟ ਹੋਰ ਥੋੜੀ ਜਿਹੀ।
ਹੂੰ ਦੋ ਹਜ਼ਾਰ ਤਿੰਨ ਹਜ਼ਾਰ ਸਤਾਨਵੇਂ ਹਜ਼ਾਰ ਦੀ ਦੇਣੀ ਆ।
ਹਾਂ, ਸਤਾਨਵੇਂ ਦੀ।
ਹਾਂਜੀ,
ਲਓ ਜੀ, ਸਤਾਨਵੇਂ ਹਜ਼ਾਰ ਦੀ ਝੋਟੀ ਇਹਦੇ ਮਗਰ ਕੱਟੀ ਹੈ, ਠੀਕ ਆ।
ਮਗਰ ਵੀ ਕੱਟੀ ਆ, ਵੇਖੋ ਥਣ ਝੋਟੀ ਆ।
ਬਾਕੀ ਚਵਾਈ ਚੂਈ ਤੁਹਾਨੂੰ ਦਿਖਾਤੀ, ਇੱਧਰ ਪਸਮਾਈ ਹੈ ਤੇ ਪਸਮ ਕੇ ਜਿਹੜਾ ਥਣ ਤੁਹਾਨੂੰ ਇੱਕ ਵਾਰੀ ਫਿਰ ਆਪਾਂ ਲਾਗਿਓਂ ਵਿਖਾ ਦਿੰਨੇ ਆ। ਆਹ ਕਰੋ ਚੈੱਕ। ਠੀਕ ਆ ਜੀ। ਬਾਕੀ
ਇਹ ਸਤਾਨਵੇਂ ਹਜ਼ਾਰ ਦੀ ਪਹਿਲਾ ਨੰਬਰ, ਇੱਕ ਲੱਖ ਬਾਈ ਹਜ਼ਾਰ ਦੀ।
ਲਓ ਜੀ, ਸਤਾਨਵੇਂ ਹਜ਼ਾਰ ਦੀ ਇਹ ਜਾਂਦੀ ਰਹੂਗੀ, ਦੂਜੇ ਨੰਬਰ ਤੇ ਆ ਤੇ ਦੂਜਾ ਹੀ ਸੂਆ। ਇੱਧਰ ਇੱਕ ਵੱਛੀ ਇੱਕ ਵਹਿੜ ਤੁਹਾਨੂੰ ਵਿਖਾ ਦਿੰਨੇ ਆ, ਠੀਕ ਆ ਜੀ। ਗੱਬਣ ਵਹਿੜ ਆ, ਬਾਕੀ ਲੱਤੀ ਲੁੱਤੀ ਆ, ਹਜੇ ਸਮਾਂ ਲੈਂਦੀ ਆ। ਜਿਹੜੇ ਮੇਰੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ, ਵਹਿੜ ਚੰਗੀ ਆ, ਰੰਗ ਬਲੈਕ, ਕ੍ਰੋਸ ਬਰੀਡ ਦੇ ਵਿੱਚ ਤੇ ਹਾਂ ਸਮਾਂ ਲੈ ਜੂ ਗੁਰਲਾਲ ਹੈ
ਜਰਸੀ ਜਰਸੀ ਦਾ ਕਰਾਸ ਆ ਸੰਧੂ ਸਾਹਿਬ। ਪਹਿਲਾ ਸੂਆ ਜੇ, ਪਹਿਲੇ ਸੂਏ ਸੂਣੀ ਜੇ, ਪੰਜ ਛੇ ਦਿਨ ਖੜਦੀ ਜੇ ਪਹਿਲਣ
ਹੈ ਪਹਿਲਾਂ ਨੇ। ਲਓ ਜੀ, ਪਹਿਲੇ ਸੂਏ ਲੈਂਦੀ ਆ ਜੇ ਅੱਠ ਸੱਤ ਦਿਨ ਹਨਾ।
ਆ, ਇੰਨੇ ਕੁ ਲੈ ਜਾਊਗੀ।
ਹਾਂ
ਗਾਵਾਂ ਦਾ ਨਹੀਂ ਸੰਧੂ ਸਾਹਿਬ ਪਤਾ ਲੱਗਦਾ, ਕਈ ਯਾਰ ਰਾਤੋਂ ਰਾਤ ਬਣ ਜਾਂਦੀਆਂ, ਕਈ ਯਾਰ ਹਫਤਾ ਹਫਤਾ ਲਾਈ ਜਾਂਦੀਆਂ।
ਬਣ ਜਾਂਦੀਆਂ ਬਿਲਕੁਲ। ਲਓ ਵੀ ਇਹ ਪਹਿਲਾਂ ਨੂੰ ਵਹਿੜ ਤੁਹਾਨੂੰ ਦਿਖਾ ਰਹੇ ਆ, ਠੀਕ ਆ ਜੀ। ਅੱਠ ਲੈ ਜੇ ਸੱਤ ਲੈ ਜੇ, ਹਾਂ ਕਰਾ ਦੇ ਮਾੜੀ ਚੈੱਕ ਹੱਥ ਹੁੱਥ ਫੇਰ ਕੇ।
ਇਹ ਹੈਗੀ ਠੰਡੀ ਧੀਰੀ ਜੇ, ਕੋਈ ਚੱਕਰ ਨਹੀਂ ਆ। ਵੇਖੋ ਲੈ, ਜਿਸ ਤਰ੍ਹਾਂ ਮਰਜ਼ੀ ਬਹੁਤ ਜੇ ਕੇ ਛੱਡ ਗਈ।
ਆਹ ਦੇਖੋ, ਹਾਂ ਆਹ ਦੇ
ਹੂੰ ਇਹ ਨਹੀਂ ਕੋਈ ਟੱਪੂ ਟੱਪੂ ਕਰੂਗੀ, ਠੰਡੀ ਧੀਰੀ ਆ।
ਬਿਲਕੁਲ ਬਿਲਕੁਲ। ਥਾਣ ਥੂਣ ਬਹੁਤ ਵਧੀਆ, ਠੀਕ ਆ ਜੀ, ਮੁੱਠੀ ਵਾਲਾ ਥਾਣ ਆ।
ਹਾਂ, ਟਿੱਪ ਕੇ ਸੰਧੂ ਸਾਹਿਬ ਤਸੱਲੀ ਕਰਕੇ ਲਿਆਂਦੀ ਆਪਾਂ, ਜਿਸ ਤਰ੍ਹਾਂ ਕੋਈ ਮਰਜ਼ੀ ਭਰਾ ਤਸੱਲੀ ਕਰੇ ਆਣ ਕੇ।
ਬਸ ਬਸ।
ਇਧਰ ਦੇਖੋ,
ਵੈੜ ਵੈਸੇ ਗੁਰਲਾਲ ਸਿੰਘ ਇੱਕ ਅੱਧੀ ਲੈਣੀ ਹੁੰਦੀ ਆ, ਪਰ ਚਲੋ ਇਹਨਾਂ ਵੀ ਭਾਅ ਪੜਤੇ ਚ ਲੈਂਦੇ ਜੇ, ਨਾਲੇ ਚਲੋ ਹੁੰਦੀ ਵੀ ਜਾਇਜ਼।
ਲੈਣੀ ਸੰਧੂ ਸਾਹਿਬ ਠੰਡੀ ਆ। ਹਾਂ, ਇਧਰ ਦੇਖੋ, ਭੂਆ ਚੁੱਕ ਕੇ ਖਲੋ ਗਈ ਨਹੀਂ ਕਰਮ ਵਾਲੀ, ਛੜਾਕਲ ਨਹੀਂ ਲੈਣੀ।
ਆਹ ਵੇਖੋ ਜੀ, ਬੈਕ ਸਾਈਡ ਤੋਂ ਫੇਰ ਵਿਖਾ ਦਿੰਦੇ ਹਾਂ। ਸੋ ਲੱਥੀ ਲੁੱਥੀ ਕਾਫੀ ਆ, ਕੋਈ ਪੰਜ ਸੱਤਾਂ ਅੱਠਾਂ ਦਿਨਾਂ ਦੇ ਵਿੱਚ ਚੰਗੀ ਤਿਆਰੀ ਕਰ ਜੂਗੀ।
ਹਾਂ,
ਤਾਂ ਮੁੱਲ ਵੀ ਹਰੇਕ ਭਰਾ ਦੀ ਬਿਲਕੁਲ ਪਹੁੰਚ ਵਾਲੇ ਆ, ਠੀਕ ਆ ਜੀ। ਛੋਟਾ ਹੀ ਮੁੱਲ ਆ, ਕੋਈ ਜ਼ਿਆਦਾ ਵੱਡੇ ਮਾਰਜਨ ਨਹੀਂ ਹੈਗੇ, ਠੀਕ ਆ ਜੀ।
ਗਾਂ ਦਾ ਸੰਧੂ ਸਾਹਿਬ ਆਪਾਂ ਮੁੱਲ ਐ ਕਰੀਦਾ ਜਿਵੇਂ ਜੱਸ ਨੂੰ ਵਾਲਾ ਮੇਲਾ ਹੁੰਦਾ ਤੇ।
ਬਿਲਕੁਲ ਬਿਲਕੁਲ, ਕਿਉਂਕਿ ਜ਼ਿਆਦਾਤਰ ਮੱਝਾਂ ਦੀ ਖਰੀਦੀ ਕਰਦਾ ਗੁਰਲਾਲ ਵੀ, ਤੇ ਬਾਕੀ ਕੋਈ ਇੱਕ ਦੋ ਨਗ ਚਲੋ ਕਦੀ ਕਦਾਈ ਜਿਹੜੇ ਹਰੇਕ ਪੂਰ ਦੇ ਵਿੱਚ ਆਪਾਂ ਇੱਕ ਅੱਧੀ ਵਹਿੜ ਤੁਹਾਨੂੰ ਦਿਖਾਉਣੇ ਆ।
ਸੰਧੂ ਸਾਹਿਬ ਜਿਹੜੀ ਵੈੜ ਇਸ ਤਰ੍ਹਾਂ ਠੰਡੀ ਧੀਰੀ ਆ ਨਾ, ਮਨ ਨੂੰ ਲੱਗਦੀ ਉਹ ਲੈਣੀ, ਦੂਜੀ ਨਹੀਂ ਲਈਦੀ।
ਹਾਂ ਹਾਂ, ਸੋ ਜਿੱਦਾਂ ਮਰਜ਼ੀ ਆਪਣਾ ਕੋਈ ਭਰਾ ਟਿੱਪ ਕੇ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਆ ਜੀ। ਅੱਗੋਂ ਚਲੋ ਮਾਲ ਅੱਜ ਭਲਕ ਦੇ ਵਿੱਚ ਹੀ ਇਹਨਾਂ ਨੇ ਇਕੱਠਾ ਕੀਤਾ ਤੇ ਬਿਲਕੁਲ ਟਿੱਪ ਕੇ ਤਸੱਲੀ ਲਿਆਂਦੀ ਕਰਕੇ।
ਹਾਂ, ਇਧਰ ਦੇਖੋ, ਆਂਦੀ ਨਹੀਂ ਕੱਖ ਵੀ ਕਰਮ ਵਾਲੀ, ਉਹਦੇ ਥੋੜਾ ਜਿਹਾ ਕੈਮਰੇ ਵਾਲਾ ਡੰਗਰ ਡਰਦਾ, ਇੱਕ ਆਵੇ ਸੰਗਲ ਸੁੰਗਲ ਲਾ ਕੇ ਧਲਿਆਰਾ ਕਰਨੀ ਪਾਈਦਾ ਨਾ ਜਦੋਂ।
ਹਾਂ, ਤੇ ਹੋਰ ਹਾਂ, ਤੇ ਇਹਦਾ ਗੁਰਲਾਲ ਫਿਰ ਮੁੱਲ ਕੀ ਕਰੇਗਾ?
ਪੰਜਾਹ ਹਜ਼ਾਰ ਦੀ ਦੇ ਦਈਏ,
ਯੈਸ ਨੋ ਵਾਲੀ ਗੱਲ ਕੀ ਹੋਊਗੀ?
ਪੰਤਾਲੀ ਹਜ਼ਾਰ ਦੀ ਦੇ ਦਈਏ,
ਪੂਰਾ ਮਾਨਤਾਨ ਕਰਕੇ ਦਈਏ ਮਾਲਕ।
ਬਤਾਲੀ ਹਜ਼ਾਰ ਦੀ ਦੇ ਦਈਏ, ਚਾਲੀ ਹਜ਼ਾਰ ਚ ਦੋ ਸੌ ਛੱਡਣਾ ਹੀ।
ਇੱਕ ਹੋਰ ਮਾਰਦੇ ਛਾਲ ਫਿਰ। ਲਓ ਜੀ, ਚਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ ਚੱਕੋ, ਚਾਲੀ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋਟ।
ਹਾਂ ਨਾ, ਇਧਰ ਦੇਖੋ, ਥਣ ਥੁਣ ਬੜਾ ਸੋਹਣਾ ਕਰਮ ਵਾਲੀਆਂ,
ਬਾਕੀ ਵੈੜ ਗਰਮੀ ਦੀ ਵੀ ਗਾਂ ਜਿੰਦ ਜਾਣਾ, ਤੇ ਸਿਆਲ ਦੇ ਵਿੱਚ ਤਾਂ ਚਲੋ ਕਰਮ ਵਾਲੀ ਨੇ ਦੁੱਧ ਦਿੱਤੀ ਜਾਣਾ, ਗਾਂ ਗਰਮੀ ਦੇ ਵਿੱਚ ਵੀ ਵਾਧੇ ਵਾਲੀ ਆ।
ਕੱਦ ਕੁੱਦ ਵੀ ਚੰਗਾ, ਰਾਜੀ ਰੂਜੀ ਸਰੀਰ ਦੇ ਹਿਸਾਬ ਨਾਲ ਪੂਰੀ ਆ, ਵਧੀਆ ਵੈੜ ਜਿੰਨੀ ਹੈਗੀ ਚੰਗੀ ਆ।
ਬਸ ਬਸ ਬਸ। ਸੋ ਗਰਮੀ 'ਚ ਜਾਂਦੇ ਆ ਫਿਰ ਕੋਈ ਤੋਕੜ ਗੱਭਣ ਫਿਰ ਇਹਨੇ ਦੀ ਸੇਲ ਕਰ ਲੂਗੀ,
ਸੰਧੂ ਸਾਹਿਬ ਤੀਹ ਪੈਂਤੀ ਹਜ਼ਾਰ ਦੀ ਤੁਹਾਨੂੰ ਪਤਾ ਆਮ ਗਾਂ ਤੋਕੜ ਗੱਭਣ ਵਿਕੀ ਜਾਂਦੀ ਹੈ।
ਵੇਖੀ ਜਾਂਦੀ ਹੈ।
ਹਾਂ, ਪੰਜਾਹ ਸੱਠ ਹਜ਼ਾਰ ਤੋਂ ਘੱਟ ਕੋਈ ਗੱਲ ਹੀ ਨਹੀਂ ਕਰਦਾ ਕਰੀਏ ਹੈਗੀ ਬਾਹਰ।
ਬਸ ਬਸ ਬਸ।
ਹੁਣ ਜਿੰਨੇ ਅਸਕਰ ਕੋਈ ਦੋ ਢਾਈਆਂ ਸਾਲਾਂ ਬਾਅਦ ਤਿੰਨਾਂ ਸਾਲਾਂ ਬਾਅਦ ਸੂਣ ਲੱਗੀ ਹੈ ਤੇ ਉਹਨੇ ਕੀ ਵਟਿਆ ਫਿਰ ਉਸ ਹਿਸਾਬ ਨਾਲ ਚਾਲੀ ਹਜ਼ਾਰ ਦੇ ਹਿਸਾਬ ਨਾਲ ਜੇ ਆਪਾਂ ਗਿਣੀਏ ਖਰਚਾ ਦਾ।
ਹਾਂ ਬਿਲਕੁਲ ਜੀ ਬਿਲਕੁਲ, ਆਹੋ ਬਿਲਕੁਲ ਬਿਲਕੁਲ ਬਿਲਕੁਲ।
ਹਾਂ
ਲਓ ਵੀ ਵਧੀਆ ਵੈੜ ਆ, ਠੀਕ ਆ ਜੀ, ਮੀਡੀਅਮ ਹਾਈਟ ਦੇ ਵਿੱਚ ਆ, ਨਾ ਬਹੁਤੀ ਵੱਡੀ ਤੇ ਨਾ ਹੀ ਨਿੱਕੀ ਛੋਟੀ, ਠੀਕ ਆ ਜੀ। ਜਿੱਦਾਂ ਇੱਕ ਪੰਜਾਬ ਵਾਲੀ ਆਪਾਂ ਜਰਸੀ ਵੇਖਦੇ ਹਾਂ, ਓਡਾ ਕੁ ਕੱਦ ਕਾਠ ਇਸ ਵੈੜ ਦਾ।
ਹਾਂ
ਸੌਦਾ ਕਰ ਲਿਆ ਜੇ, ਬਾਕੀ ਥੱਲਿਓਂ ਸਾਫ ਸੁਥਰੀ ਆ, ਕੋਈ ਫੂੜ ਛਾਂਗ ਨਹੀਂ ਕੀ, ਚਾਰੇ ਥਾਣ, ਸਿਰਫ ਚਾਲੀ ਹਜ਼ਾਰ ਦੀ।
ਸੰਧੂ ਸਾਹਿਬ ਚਾਲੀ ਹਜ਼ਾਰ ਦੀ ਦੇ ਦਾਂਗੇ, ਇੱਕ ਆਪਣੀ ਮਿਹਨਤੀ ਹਰ ਵਾਰ ਦੀ ਤਰ੍ਹਾਂ ਜੇ ਕੋਈ ਭੈਣ ਭਰਾ ਆਉਂਦਾ ਆਣ ਕੇ ਆਪਦੀ ਚੈੱਕ ਕਰਕੇ ਤਸੱਲੀ ਕਰਕੇ ਖੜੇ, ਗੱਭਣ ਜਿਹੜੀ ਜਾਂਦੀ ਆ ਆਪਦੀ ਟਿੱਪ ਕੇ ਭਰਾ ਕੇ ਖੜੇ।
ਹਾਂ ਬਸ ਤਸੱਲੀ ਚਲੋ ਕਰਨਾ ਫਰਜ਼ ਬਣਦਾ, ਬਸ ਬਸ ਬਸ।
ਜੇ ਕੋਈ ਗੱਭਣ ਆਨਲਾਈਨ ਮੰਗਾਉਂਦਾ ਪਿੱਛੇ ਦੀ ਥਣਾਂ ਦੀ ਗਾਰੰਟੀ ਉਹ ਭਾਵੇਂ ਜਾ ਕੇ ਲਾਉਂਦੇ ਸਰ ਤੇ ਪਲੇ ਤੇ ਉਹ ਤਰ੍ਹਾਂ ਆਪਣੀ ਗਾਰੰਟੀ ਉਹ ਥਣਾਂ ਦੀ।
ਹਾਂ ਠੀਕ ਆ ਠੀਕ ਆ। ਤੇ ਗੁਰਲਾਲ ਇੱਕ ਨੰਬਰ ਕਰ ਦਈਏ ਸਾਂਝਾ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਹਾਂ
ਇਹ ਨੰਬਰ ਤੇ ਕੋਈ ਭਰਾ ਆਪਣੇ ਨਾਲ ਕਨੈਕਟ ਕਰ ਸਕਦਾ ਹੈ।
ਹਾਂ
ਆਹ ਵੇਖੋ ਇੱਥੇ ਬੱਚਿਆਂ ਦੇ ਸਹਿਮਤ ਜੀ, ਧਾਰਾਂ ਆਪਾਂ ਮਰਾਤੀਆਂ ਜੇ ਚਵਾਈਆਂ ਮਹੀਂ ਦੀਆਂ ਤੁਸੀਂ ਵੇਖ ਲਈਆਂ, ਬਿਲਕੁਲ ਓਕੇ ਆ।
ਹਾਂ ਹਾਂ। ਲਓ ਜੀ ਕਰੋ ਚੈੱਕ, ਠੀਕ ਆ।
ਹਾਂ,
ਸੋ ਇਹ ਅੱਜ ਦੋਸਤੋ ਪਸ਼ੂ ਆਪਾਂ ਤੁਹਾਨੂੰ ਦਿਖਾਉਣੇ ਸੀਗੇ, ਤਿੰਨ ਹੀ ਨਗ ਨੇ, ਮੱਝਾਂ ਦਿਖਾਤੀਆਂ ਨੇ, ਇੱਕ ਵੱਡੀ ਪੂਰੇ ਵਜਨ ਲੋਡ ਵਾਲੀ ਮੱਝ ਦਿਖਾਤੀ ਆ, ਠੀਕ ਆ ਜੀ।
ਇਧਰ ਦੇਖੋ,
ਸੋ ਚਵਾਈ ਚਬੂਈ ਕਰਮ ਵਾਲੀ ਨੂੰ ਐਂਡ ਹੀ ਲੱਗੀ ਜਾਂਦੀ ਵੀ ਮੈਨੂੰ ਲੱਗੀ ਆ ਜਿਹੜੀ ਚਵਾਈ ਲੱਗੀ ਆ, ਠੀਕ ਆ।
ਇਧਰ ਦੇਖੋ। ਹਾਂ।
ਸੋ ਨੰਬਰ ਸਕਰੀਨ ਦੇ ਉੱਪਰ ਚੱਲ ਰਹੇ ਆ। ਦੁੱਧ ਮੇਰਾ ਭਰਾ ਤੁਸੀਂ ਚੰਗੀ ਸੇਵਾ ਕਰੋ, ਦੁੱਧ ਕਰਮ ਵਾਲੀਆਂ ਚੰਗਾ ਚਵਾਉਣਗੀਆਂ, ਮੱਝਾਂ ਟੌਪ ਕਲਾਸ ਹੀ ਆ। ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।